ਨਮਸਕਾਰ ਜੀ, R T V one ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਦਰਸ਼ਕੋ, ਸਭ ਨੂੰ ਪਤਾ ਹੈ ਕਿ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ, ਸਭਾ ਚੱਲ ਰਹੀ ਹੈ, ਜੋੜ ਮੇਲ ਚੱਲ ਰਹੇ ਨੇ ਅਤੇ ਦੂਜੀ ਗੱਲ ਅੰਤਾਂ ਦੀ ਠੰਡ ਵੀ ਪੈ ਰਹੀ ਹੈ, ਧੁੰਦ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅਤੇ ਦੂਜੀ ਗੱਲ ਇੱਕ ਹੋਰ ਹੈ, ਸੜਕਾਂ ਦੇ ਉੱਤੇ ਹਾਦਸੇ ਵੀ ਵਾਪਰ ਰਹੇ ਨੇ, ਪਰ ਲੇਕਿਨ ਮੈਂ ਸਭ ਨੂੰ ਕਹਾਂਗਾ ਕਿ ਬਿਲਕੁਲ ਧਿਆਨ ਨਾਲ ਚੱਲਣ, ਰਾਤ ਨੂੰ ਸਫ਼ਰ ਜਿਹੜਾ ਕਰਦੇ ਤੁਸੀਂ ਤਾਂ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ, ਤਾਂ ਕਿ ਅੱਜ ਜਦੋਂ ਰਾਤ ਨੂੰ ਲਾਈਟਾਂ ਦੇ ਵਿੱਚ ਵੀ ਸਾਨੂੰ ਰਸਤਾ ਨਹੀਂ ਦਿਖਦਾ। ਅਤੇ ਦੂਜੀ ਗੱਲ ਆਪਾਂ ਕਰ ਰਹੇ ਹਾਂ ਸਕੂਲਾਂ ਦੀ। ਸਕੂਲਾਂ ਦੇ ਵਿੱਚ ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਚੌਵੀ ਦਸੰਬਰ ਨੂੰ ਛੁੱਟੀ ਦਾ ਜਿਹੜਾ ਐਲਾਨ ਬੱਚਿਆਂ ਲਈ ਕੀਤਾ ਹੋਇਆ, ਸਾਰੇ ਸਕੂਲ ਬੰਦ ਹੋਣ ਦਾ ਐਲਾਨ ਕਰ ਦਿੱਤਾ ਗਿਆ, ਪਰ ਲੇਕਿਨ ਜੇ ਆਪਾਂ ਗੱਲ ਕਰੀਏ ਤਾਂ ਠੰਡ ਜਿੰਨੀ ਤੇਜ਼ ਇਸ ਵੇਲੇ ਨਜ਼ਰ ਆ ਰਹੀ ਹੈ, ਤਾਂ ਛੋਟੇ ਬੱਚੇ ਜਿਹੜੇ ਹੁੰਦੇ ਆ ਬਿਲਕੁਲ ਉਹਨਾਂ ਛੋਟੇ ਬੱਚਿਆਂ ਨੂੰ ਕਿਤੇ ਨਾ ਕਿਤੇ ਪਹਿਲਾਂ ਹੀ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ, ਕਿਉਂਕਿ ਛੋਟੇ ਬੱਚੇ ਸਵੇਰੇ ਸੱਤ ਵਜੇ ਮੈਂ ਦੇਖ ਰਿਹਾ ਸਕੂਲਾਂ ਦੀਆਂ ਬੱਸਾਂ, ਸੱਤ ਵਜੇ ਸਕੂਲਾਂ ਦੀਆਂ ਬੱਸਾਂ ਦੇ ਵਿੱਚ ਬੱਚੇ ਬੱਚੇ ਤਿਆਰ ਹੋ ਕੇ ਮਾਂ ਬਾਪਾਂ ਨੂੰ ਭੇਜਣੇ ਪੈ ਰਹੇ ਆ। ਅਤੇ ਪਰ ਲੇਕਿਨ ਜੇਕਰ ਦੇਖਿਆ ਜਾਵੇ ਵੱਡਿਆਂ ਨੂੰ ਤਾਂ ਚਲੋ ਕੋਈ ਬਾਤ ਨਹੀਂ, ਪਰ ਲੇਕਿਨ ਛੋਟਿਆਂ ਵਾਸਤੇ ਕਾਫੀ ਮੁਸ਼ਕਿਲ ਦਾ ਆ ਰਹੀ ਹੈ। ਅਤੇ ਜਿਹਦੇ ਕਰਕੇ ਜਿਹੜੇ ਆਮ ਨਰਸਰੀ ਦੇ ਬੱਚੇ ਆ, ਜਿਹੜੇ ਛੋਟੇ ਜਿਹੜੇ ਸਕੂਲੀ ਬੱਚੇ ਆ, ਉਹਨਾਂ ਛੋਟਿਆਂ ਬੱਚਿਆਂ ਨੂੰ ਬਿਲਕੁਲ ਜਿਹੜਾ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਹੈ। ਅਤੇ ਦੂਜੀ ਗੱਲ ਇੱਕ ਹੋਰ ਹੈ, ਜਿਹੜੇ ਆਮ ਲੋਕ ਮੈਂ ਦੇਖ ਰਿਹਾ ਕਿ ਗੱਲਬਾਤ ਕੀਤੀ ਸਾਡੇ ਨਾਲ ਵੀ ਜਿਵੇਂ ਸੁੱਕੀ ਠੰਡ ਹੈ, ਕਹਿੰਦੇ ਹੁੰਦੇ ਜੇ ਜਦੋਂ ਤੱਕ ਬਾਰਿਸ਼ ਨਹੀਂ ਪੈਂਦੀ ਉਦੋਂ ਤੱਕ ਜਿਹੜਾ ਠੰਡ ਤੋਂ ਬਚਣਾ ਹੀ ਚਾਹੀਦਾ ਹੈ, ਤਾਂ ਕਿ ਜਿਹੜੇ ਅੱਜ ਜਿਹੜੇ ਜ਼ਿਆਦਾ ਉਮਰ ਦੇ ਜਿਹੜੇ ਸਾਡੇ ਲੋਕ ਹੈ ਉਹਨਾਂ ਨੂੰ ਠੰਡ ਤੋਂ ਜੇ ਅਗਰ ਲੱਗ ਜਾਵੇ ਤਾਂ ਮੁਸ਼ਕਿਲ ਹੈ, ਕਿਉਂਕਿ ਇਸ ਤਰ੍ਹਾਂ ਦੇ ਅੱਜ ਕੱਲ੍ਹ ਸਾਡੀ ਸਿਹਤ ਵੀ ਇੱਦਾਂ ਦੀ ਉਹ ਹੈ। ਤਾਂ ਇਸ ਕਰਕੇ ਮੈਂ ਚਾਹਾਂਗਾ ਕਿ ਸਾਡੀ ਜਿਹੜੀ ਸੁੱਕੀ ਠੰਡ ਪੈ ਰਹੀ ਹੈ ਇਸ ਤੋਂ ਬਚਣਾ ਚਾਹੀਦਾ। ਭਾਵੇਂ ਕਿ ਸਾਡੇ ਮੌਸਮ ਵਿਭਾਗ ਵੱਲੋਂ ਇਹ ਵੀ ਐਲਾਨ ਕੀਤਾ ਹੋਇਆ ਕਿ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਬਾਰਿਸ਼ ਵੀ ਪੈ ਸਕਦੀ ਹੈ, ਅਤੇ ਦੇਖਿਆ ਜਾ ਰਿਹਾ ਕਿ ਜਿਹੜੀ ਚਾਦਰ, ਕੋਹਰੇ ਦੀ ਚਾਦਰ ਜਿਹੜੀ ਹੈ ਉਹ ਕਾਫੀ ਪੈ ਰਹੀ ਹੈ ਸੜਕਾਂ ਦੇ ਕਿਨਾਰੇ ਦੇ ਉੱਤੇ, ਚਿੱਟਾ ਹੀ ਚਿੱਟਾ ਜਿਵੇਂ ਕਿ ਬਰਫ਼ ਪਈ ਹੋਵੇ। ਵਿੱਚ ਮੈਂ ਦੇਖਿਆ ਕਿ ਵੀਡੀਓ ਦੇ ਵਿੱਚ ਕੁਛ ਰੋਪੜ ਤੋਂ ਕਿਸੇ ਨੇ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਉਹ ਬੋਲ ਰਹੇ ਸੀਗੇ ਕਿ ਬਿਲ ਦੇਖੋ ਜੀ ਰੋਪੜ ਦੇ ਵਿੱਚ ਜਿਹੜੀ ਹੈ ਬਰਫ਼ ਪੈ ਚੁੱਕੀ ਹੈ। ਪਰ ਚਲੋ ਬਰਫ਼ ਨਹੀਂ ਕਹਿ ਸਕਦੇ ਆਪਾਂ ਉਹਨੂੰ, ਕੋਹਰਾ ਕਹਿ ਸਕਦੇ ਹਾਂ। ਇਸ ਕਰਕੇ ਸਾਡੇ ਚੈਨਲ ਵੱਲੋਂ ਵੀ ਅਸੀਂ ਅਪੀਲ ਕਰਦੇ ਹਾਂ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਛੋਟੇ ਬੱਚਿਆਂ ਦੇ ਉੱਤੇ ਤਰਸ ਖਾਣ ਤਾਂ ਕਿ ਜਿਹੜਾ ਉਹਨਾਂ ਨੂੰ ਠੰਡ ਨਾ ਲੱਗ ਲੱਗ ਸਕਣ। ਧੰਨਵਾਦ।